ਲੋਕ ਸਭਾ ਚੋਣਾਂ ਨੂੰ ਲੈ ਕੇ ਜਿੱਥੇ ਸਿਆਸੀ ਅਖਾੜਾ ਭਖਣਾ ਸ਼ੁਰੂ ਹੋ ਗਿਆ, ਉੱਥੇ ਹੀ ਲੋਕ ਸਭਾ ਪਟਿਆਲਾ ਤੋਂ congress party ਦੇ ਉਮੀਦਵਾਰ dr dharamvir gandhi ਪਹਿਲੀ ਵਾਰ nabha ਪਹੁੰਚੇ ਨੇ। ਉਹਨਾਂ ਕਿਹਾ ਕਿ ਮੇਰਾ ਮੁਕਾਬਲਾ ਸਾਰੇ ਹੀ ਉਮੀਦਵਾਰਾਂ ਦੇ ਨਾਲ ਹੈ। ਡਾਕਟਰ ਗਾਂਧੀ ਨੇ ਸਿੰਥੈਟਿਕ ਨਸ਼ੇ ਦੇ ਨਾਲ ਹੋ ਰਹੀਆਂ ਨੌਜਵਾਨਾਂ ਦੀਆਂ ਮੌਤਾਂ ਉੱਤੇ ਸਵਾਲ ਚੁੱਕੇ ਨੇ। ਉਹਨਾਂ ਕਿਹਾ ਕਿ ਪੰਜਾਬ ਦੇ ਵਿੱਚ ਜੇਕਰ ਸਰਕਾਰਾਂ ਵੱਡੇ ਮਗਰਮੱਛਾਂ ਨੂੰ ਨਹੀਂ ਫੜਦੀਆਂ ਅਤੇ ਉਹਨਾਂ ਦੀ ਸ਼ਹਿ ਉੱਤੇ ਹੀ ਸਿੰਥੈਟਿਕ ਨਸ਼ੇ ਦੀ ਵਿਕਰੀ ਹੋ ਰਹੀ ਹੈ। ਗਾਂਧੀ ਨੇ ਸਰਕਾਰ ਨੂੰ ਨਸੀਹਤ ਦਿੱਤੀ ਹੈ, ਕਿਹਾ ਹੈ ਕਿ ਜੋ ਵਿਅਕਤੀ ਅਫੀਮ ਅਤੇ ਚੂਰਾ ਪੋਸਤ ਖਾਣ ਦੇ ਆਦੀ ਨੇ, ਉਹਨਾਂ ਨੂੰ ਸਪੈਸ਼ਲ ਰਿਆਇਤ ਦਿੱਤੀ ਜਾਵੇ ਤਾਂ ਜੋ ਉਹ ਆਪਣੇ ਘਰਾਂ ਦੇ ਵਿੱਚ ਅਫੀਮ ਦੀ ਖੇਤੀ ਆਪਣੀ ਜੋਗੀ ਕਰ ਸਕਣ ਅਤੇ ਸਿਰਫ ਪੈਂਤੀ ਹੀ ਬੂਟੇ ਅਫੀਮ ਦੀ ਖੇਤੀ ਤੇ ਲਗਾ ਸਕਣ। ਉੱਥੇ ਹੀ ਡਾਕਟਰ ਗਾਂਧੀ ਨੇ ਕਿਹਾ ਕਿ ਬੀਜੇਪੀ ਦੇ ਖੁਦ ਸੰਸਦ ਮੈਂਬਰ ਕਹਿ ਰਹੇ ਨੇ ਕਿ ਸੰਵਿਧਾਨ ਨੂੰ ਬਦਲਿਆ ਜਾਵੇ, ਪਰ ਜੇਕਰ ਸੰਵਿਧਾਨ ਬਦਲ ਜਾਵੇਗਾ ਤਾਂ ਸਾਰਾ ਦੇਸ਼ ਬਰਬਾਦ ਹੋ ਜਾਵੇਗਾ।
ਦੇਖੋ, ਲੋਕਾਂ 'ਚ ਬਹੁਤ ਉਤਸ਼ਾਹ ਹੈਗਾ। ਮੈਨੂੰ ਖੁਸ਼ੀ ਹੈ ਕਿ ਮੈਂ ਨਾਭੇ ਵਰਗੇ ਇਤਿਹਾਸਕ ਸ਼ਹਿਰ 'ਚ, ਜਿੱਥੇ ਬਹੁਤ ਹੀ ਮਤਲਬ ਇਨਕਲਾਬੀ, ਜਿੱਥੇ ਜਿਹਦੇ ਜਿਹੜੀ ਰਾਜਸ਼ਾਹੀ ਵੀ ਜਿਹੜੀ ਇਨਕਲਾਬੀ ਸੀਗੀ, ਦੇਸ਼ ਭਗਤ ਸੀਗੀ, ਉਹ ਸ਼ਹਿਰ 'ਚ ਸਰ ਗੁਰਦਰਸ਼ਨ ਸਿੰਘ ਉਹਨਾਂ ਦੇ ਸ਼ਹਿਰ 'ਚ ਆਇਆ ਹੈਗਾ ਤੇ ਕਾਕਾ ਰਣਦੀਪ ਹੋਰਾਂ ਦੇ ਸ਼ਹਿਰ 'ਚ ਆਇਆ, ਖਨੌੜਾ ਸਾਹਿਬ ਦੇ ਸ਼ਹਿਰ 'ਚ ਆਇਆ ਹੈਗਾ। ਮੇਰੇ ਨਾਲ ਅਨਿਲ ਮਹਿਤਾ ਜੀ ਨੇ ਔਰ ਸਾਧੂ ਸਿੰਘ ਧਰਮਸੋਤ, ਜਿਹੜੇ ਕਿ ਇੱਥੋਂ ਦੇ ਮੰਤਰੀ ਵੀ ਰਹੇ ਨੇ, ਐਮ ਐਲ ਏ ਵੀ ਰਹੇ ਨੇ, ਮੈਂ ਉਹਨਾਂ ਦੇ ਸ਼ਹਿਰ 'ਚ ਆਇਆ ਔਰ ਸਾਰਿਆਂ ਦੇ ਸਹਿਯੋਗ ਨਾਲ ਇਹ ਜਿਹੜੀ ਅੱਜ ਜੋ ਮੁਲਕ ਦੀ ਹਾਲਾਤ ਹੈਗੀ, ਜਿਨ੍ਹਾਂ ਹਾਲਾਤਾਂ ਵਿੱਚ ਮੈਨੂੰ ਕੇਂਦਰ ਨੇ ਸਰ ਕਾਂਗਰਸੀ ਲੀਡਰਸ਼ਿਪ ਨੇ ਜਾਂ ਪੰਜਾਬ ਦੀ ਲੀਡਰਸ਼ਿਪ ਨੇ ਇਹ ਜ਼ਿੰਮੇਵਾਰੀ ਸੌਂਪੀ ਹੈ ਕਿ ਮੈਂ ਹਿੰਦੁਸਤਾਨ ਦੇ ਜਿਹੜਾ ਜਮਹੂਰੀ ਇਤਿਹਾਸ ਹੈ, ਜਿਹੜਾ ਇੰਡੀਅਨ ਰਿਪਬਲਿਕ ਦੀ ਜਰਨੀ ਹੈ, ਸਫ਼ਰ ਹੈ, ਉਹਦਾ ਜਿਹੜਾ ਸਭ ਤੋਂ ਮਹੱਤਵਪੂਰਨ ਇਲੈਕਸ਼ਨ ਹੈ, ਜਿਹਦੇ ਦੇਸ਼ ਦੀ ਭਵਿੱਖ ਦਾ ਨਿਰਣਾ ਹੋਣਾ ਹੈਗਾ, ਇਸ ਦੇਸ਼ ਨੇ ਇਸ ਦੇਸ਼ ਨੇ ਰਿਪਬਲਿਕ ਰਹਿਣਾ ਹੈਗਾ ਜਾਂ ਜਮਹੂਰੀ ਗਣਤੰਤਰ ਰਹਿਣਾ ਹੈਗਾ, ਧਰਮ ਨਿਰਪੱਖ ਰਾਜ ਰਹਿਣਾ ਕਿ ਨਹੀਂ ਰਹਿਣਾ, ਜਾਂ ਇੱਕ ਪਾਰਟੀ ਡਿਕਟੇਟਰਸ਼ਿਪ ਤਬਦੀਲ ਹੋਣਾ ਹੈਗਾ, ਇਸ ਦੇਸ਼ ਨੇ ਲੋਕਾਂ ਵਾਸਤੇ ਰਾਜ ਕਰਨਾ ਹੈਗਾ ਜਾਂ ਚੰਦ ਇੱਕ ਪੂੰਜੀਪਤੀ ਘਰਾਣਿਆਂ ਵਾਸਤੇ ਰਾਜ ਕਰਨਾ ਹੈਗਾ, ਇਸ ਦੇਸ਼ ਵਿੱਚ ਸਮਾਜ ਵਿੱਚ ਜ਼ਹਿਰ ਬੀਜਣਾ ਹੈਗਾ, ਜ਼ਹਿਰ ਉਗਲਣਾ ਹੈਗਾ ਜਾਂ ਜ਼ਹਿਰੀ ਬੈਤਾ ਵਾਤਾਵਰਨ ਬਣਾਉਣਾ ਹੈਗਾ ਜਾਂ ਜਾਂ ਭਾਈਚਾਰਕ ਇਕਸੁਰਤਾ ਵਾਲਾ ਮਾਹੌਲ ਬਣਾਉਣਾ ਹੈਗਾ, ਇਸ ਗੱਲ ਦਾ ਫੈਸਲਾ ਦੋ ਦੋ ਹਜ਼ਾਰ ਚੌਵੀ ਦੇ ਚੋਣਾਂ 'ਚ ਹੋਣ ਵਾਲਾ ਹੈਗਾ। ਔਰ ਇਹਨਾਂ ਮਹੱਤਵਪੂਰਨ ਚੋਣਾਂ ਵਿੱਚ ਮੈਨੂੰ ਕਾਂਗਰਸ ਦੇ ਹਾਈ ਕਮਾਂਡ ਨੇ ਔਰ ਪੰਜਾਬ ਦੀ ਲੀਡਰਸ਼ਿਪ ਨੇ ਕਾਂਗਰਸ ਦਾ ਨੁਮਾਇੰਦਾ ਬਣਾ ਕੇ ਭੇਜਿਆ ਹੈ। ਰਿਸਪੌਂਸ ਬਹੁਤ ਵਧੀਆ ਮਿਲ ਰਿਹਾ ਜੀ। ਮੈਂ ਰਸਤੇ ਰਸਤੇ ਵੀ ਹੁੰਦਾ ਆਇਆ ਜੀ, ਹਰ ਥਾਂ ਰਿਸਪੌਂਸ ਮਿਲਿਆ ਹੈਗਾ ਜੀ ਲੋਕਾਂ ਵੱਲੋਂ, ਸਾਰੇ ਹਲਕੇ ਤੋਂ ਤੁਹਾਨੂੰ ਸਾਨੂੰ ਰਿਸਪੌਂਸ ਇੱਥੇ ਵੀ ਤੁਹਾਨੂੰ ਨਜ਼ਰ ਆ ਰਿਹਾ ਹੈਗਾ ਜੀ। ਮੈਂ ਆਪਣੇ ਵੱਲੋਂ ਆਪਣੀ ਤਨ ਮਨ ਧਨ ਨਾਲ ਆਪਣੇ ਇਸ ਕਾਂਗਰਸ ਸੇਵੀ congress party ਦੀ ਸੇਵਾ ਕਰਨ ਦੀ ਕੋਸ਼ਿਸ਼ ਕਰੂੰਗਾ ਔਰ congress party ਨੂੰ ਦੀ ਮਦਦ ਨਾਲ ਮੈਂ ਕੇਂਦਰ ਵਿੱਚ ਆਪਣੇ ਹਲਕੇ ਦੀ ਨੁਮਾਇੰਦਗੀ ਜਿਸ ਤਰ੍ਹਾਂ ਪਹਿਲਾਂ ਕੀਤੀ ਹੈਗੀ ਹੈ, ਚਾਹੇ ਉਹ ਨਾਭੇ ਵਿੱਚ ਫਾਇਰ ਬ੍ਰਿਗੇਡ ਦਾ ਮਾਮਲਾ ਹੋਵੇ, ਚਾਹੇ ਰੇਲਵੇ ਲਾਈਨ ਨੂੰ ਡਬਲ ਕਰਾਉਣ ਦਾ ਮਾਮਲਾ ਹੋਵੇ, ਚਾਹੇ ਪਾਸਪੋਰਟ ਦਫ਼ਤਰ ਖੁਲ੍ਹਾਉਣ ਦਾ ਮਾਮਲਾ ਹੋਵੇ, ਚਾਹੇ ਬਾਰਾਂ ਸੌ ਸਕੂਲਾਂ ਜਿਹੜਾ ਬੁਨਿਆਦੀ ਢਾਂਚਾ ਸੁਧਾਰਨ ਦਾ ਮਾਮਲਾ ਹੋਵੇ, ਚਾਹੇ ਦਲਿਤਾਂ ਦੇ ਸਵਰਨ ਜਾਤਾਂ ਦੀ ਸ਼ਮਸ਼ਾਨ ਘਾਟਾਂ ਇਕੱਠੇ ਕਰਨ ਦਾ ਮਾਮਲਾ ਹੋਵੇ, ਜਿੰਨੇ ਵੀ ਇਨਕਲਾਬੀ ਕੰਮ ਕੀਤੇ ਹੈ, ਉਹਨਾਂ ਨੂੰ ਹੋਰ ਅੱਗੇ ਤੋਰਨ ਵਾਸਤੇ ਤੇ ਦੇਸ਼ ਦੇ ਸਾਹਮਣੇ ਆਏ ਸੰਕਟ ਨੂੰ ਠੱਲਣ ਵਾਸਤੇ ਔਰ ਮੋਦੀ ਸਰਕਾਰ ਦੀ ਤਾਨਾਸ਼ਾਹੀ ਸੱਤਾ ਨੂੰ ਸਮਾਪਤ ਕਰਨ ਵਾਸਤੇ ਮੈਂ ਇਹ ਸੀਟ ਜਿੱਤ ਕੇ ਕਾਂਗਰਸ ਦੀ ਝੋਲੀ ਪਾਉਂਗਾ ਔਰ ਦੇਸ਼ ਨੂੰ ਅੱਗੇ ਤਰੱਕੀ ਦੇ ਰਸਤੇ ਲੈ ਕੇ ਜਾਵਾਂਗੇ।
ਸਿੰਥੈਟਿਕ ਨਸ਼ੇ ਨਾਲ ਡੇਲੀ ਮਰ ਰਹੇ ਨੇ ਨੌਜਵਾਨ। ਤੁਸੀਂ ਮੁੱਦਾ ਚੁੱਕਿਆ ਤੇ ਅਫੀਮ ਦੀ ਖੇਤੀ, ਜੇ ਸਾਂਸਦ ਬਣਦੇ ਹੋ ਫਿਰ ਦੁਬਾਰੇ ਮੁੱਦਾ ਚੁੱਕੋ?
ਹਾਂਜੀ, ਦੇਖੋ, ਮੈਂ ਅਫੀਮ ਦੀ ਖੇਤੀ ਦਾ ਨਹੀਂ ਸੀ ਚੱਕਿਆ, ਮੈਂ ਚੱਕਿਆ N D P S amendment bill ਕਿ ਜਿਹੜੇ ਲੋਕੀ ਨੇ ਅਪਰਾਧੀ ਨੇ, ਇਹ ਅਪਰਾਧੀ ਨਹੀਂ ਹੈਗੇ, ਇਹ ਬਿਮਾਰ ਨੇ, ਇਹਨਾਂ ਦਾ ਇਲਾਜ ਹੋਣਾ ਚਾਹੀਦਾ। ਇਹਨਾਂ ਨੂੰ ਇਹਨਾਂ ਦਾ ਕੋਟਾ ਜਿਹੜਾ ਜਿਸ ਜਿਸ ਤਰ੍ਹਾਂ ਤੁਸੀਂ ਸ਼ਰਾਬ ਵੇਚਦੇ ਹੋ ਇਹ ਜਾਂ ਹੋਰ ਨਸ਼ੇ ਤੁਸੀਂ ਅਲਾਉ ਕਰਦੇ ਹੋ, ਅਮਰੀਕਾ 'ਚ ਭੰਗ ਅਲਾਉ ਆ, ਕੈਨੇਡਾ 'ਚ ਭੰਗ ਅਲਾਉ ਆ, ਸਭ ਨੇ ਆਪਣੇ ਕਾਨੂੰਨ ਬਦਲ ਦਿੱਤੇ ਪਰ ਭਾਰਤ ਨੇ ਕਾਨੂੰਨ ਨਹੀਂ ਬਦਲਿਆ। ਮੈਂ ਕਹਿੰਦਾ ਜਿਹੜੇ ਰਵਾਇਤੀ ਨਸ਼ੇ ਹੈਗੇ, ਭੰਗ, ਫੀਮ ਤੇ ਭੁੱਕੀ, ਇਹਨੂੰ ਇੱਕ ਪਾਸੇ ਕਰੋ। ਜਿਹੜੇ ਘਾਤਕ ਨਸ਼ੇ ਹੈਗੇ ਆ, ਸਮੈਕ, ਹੀਰੋਇਨ, ਜਿਹੜੀਆਂ ਮਤਲਬ ਮਾਰੂ ਨਸ਼ੇ ਹੈਗੇ ਆ ਜਾਂ ਫੈਂਟਾਨਿਲ ਹੈਗੀ ਹੈ ਜਾਂ ਹੀਰੋਇਨ ਹੈਗੀ ਹੈ, ਉਹਨਾਂ ਨੂੰ ਪਾਸੇ ਕਰੋ। ਦੋਹਾਂ ਪ੍ਰਤੀ ਅਲੱਗ-ਅਲੱਗ ਨਜ਼ਰੀਆ ਹੋਵੇ। ਇਹਨਾਂ ਨੇ ਪੱਚੀ ਹਜ਼ਾਰ ਬੰਦਾ ਨੌਜਵਾਨ ਜਾਂ ਬਜ਼ੁਰਗ, ਉਹ ਜਿਹੜੇ ਜਿਹੜੇ ਮਾੜੀ ਮੋਟੀ ਫੀਮ ਭੁੱਕੀ ਵਰਤਣ ਵਾਲੇ ਸੀਗੇ, ਉਹ ਜੇਲ੍ਹਾਂ 'ਚ ਡੱਕੇ ਹੋਏ ਆ। ਜਿਹੜੇ ਬੜੇ ਬੜੇ ਮਗਰਮੱਛ ਆ, ਜਿਹੜੇ ਵਪਾਰ ਕਰਦੇ ਆ, ਉਹ ਪੁਲਿਸ ਦੀ ਮਿਲੀ ਭੁਗਤ ਨਾਲ, ਸਰਕਾਰ ਦੀ ਮਿਲੀ ਭੁਗਤ ਨਾਲ ਉਹ ਜੇਲ੍ਹਾਂ ਤੋਂ ਬਾਹਰ ਤੁਰੇ ਫਿਰਦੇ ਆ। ਮੈਂ ਉਸ ਕਾਨੂੰਨ ਨੂੰ ਬਦਲਣ ਦੀ ਗੱਲ ਕੀਤੀ ਸੀਗੀ ਔਰ ਮੈਂ ਇਹ ਵੀ ਕਿਹਾ ਸੀ ਕਿ ਜਿਸ ਤਰ੍ਹਾਂ ਅਮਰੀਕਾ ਵਿੱਚ ਸਾਡੇ ਭੰਗ ਸਮੱ ਸਾਡੇ ਫੀਮ ਭੁੱਕੀ ਸਮੱਸਿਆ, ਅਮਰੀਕਾ 'ਚ ਭੰਗ ਸਮੱਸਿਆ ਹੈਗੀ ਹੈ, ਉੱਥੇ ਉਹਦੀ ਸਰਕਾਰ ਨੇ ਕਾਨੂੰਨ ਬਦਲ ਕੇ ਅਲਾਉ ਕਰਤਾ, ਜਿਹੜਾ ਬੰਦਾ ਭੰਗ ਵਰਤਦਾ ਹੈਗਾ ਉਹ ਆਪਣੇ ਘਰ ਦੇ ਪਿਛਵਾੜੇ 'ਚ ਪੰਜ ਤੋਂ ਲੈ ਕੇ ਪੈਂਤੀ ਬੂਟੇ ਭੰਗ ਦੇ ਲਾ ਸਕਦਾ। ਸੋ ਪੰਜਾਬ ਸਰਕਾਰ ਕਿਉਂ ਨਹੀਂ ਕਹਿ ਸਕਦੀ ਕਿਹੜਾ ਬੰਦਾ ਫੀਮ ਭੁੱਕੀ ਖਾਂਦਾ ਹੈਗਾ ਉਹ ਆਪਣੇ ਘਰ ਦੇ ਪਿਛਵਾੜੇ 'ਚ ਪੁਲਿਸ ਦੀ ਨਿਗਰਾਨੀ ਹੇਠ ਜਾਂ ਸਰਪੰਚ ਦੀ ਨਿਗਰਾਨੀ ਹੇਠ ਪੰਜ ਤੋਂ ਪੈਂਤੀ ਬੂਟੇ ਲਾ ਲਵੇ? ਜੇ ਛੱਤਿਓਂ ਬੂਟਾ ਲਾ ਲਵੇ ਤਾਂ ਉਹਨੂੰ ਸਜ਼ਾ ਦੇ ਬੇਸ਼ੱਕ, ਉਹਨੂੰ ਲਾ ਕੇ ਚਾਹੇ ਉਹਦੀ ਭੁਰਜੀ ਬਣਾ ਕੇ ਖਾਵੇ, ਚਾਹੇ ਉਹਦੇ ਡੋਡੇ 'ਚੋਂ ਕੁੱਟ ਕੇ ਚੂਰਾ ਬਣਾ ਕੇ ਪੋਸਤ ਬਣਾਵੇ, ਚਾਹੇ ਉਹਦੀ ਡੋਡੇ ਫੀਮ ਫੀਮ ਕੱਢ ਕੇ ਖਾਵੇ। ਜੇ ਇਹ ਗੱਲ ਹੋ ਜਾਊਗੀ ਤਾਂ ਨਸ਼ਾ ਮਾਫੀਆ ਚਾਰ ਦਿਨ 'ਚ ਮਰ ਜਾਊਗਾ, ਮਾੜੇ ਨਸ਼ੇ ਚਾਰ ਦਿਨ 'ਚ ਘਟ ਜਾਣਗੇ, ਕਿਉਂਕਿ ਪਿੱਛੇ ਮਾਫੀਆ ਹੈਗਾ ਜੀ। ਹਰ ਮਾਫੀਆ ਕਾਂਗਰਸ ਸਰਕਾਰ ਵੇਲੇ ਵੀ ਸੀਗਾ ਪਿਛਲੀ ਵੇਲੇ, ਇਹ ਮਾਫੀਆ ਅਕਾਲੀ ਸਰਕਾਰ ਵੇਲੇ ਵੀ ਸੀਗਾ, ਮਾਫੀਆ ਅੱਜ ਵੀ ਉਨਾ ਹੀ ਸਰਗਰਮ ਹੈ ਜਿੰਨਾ ਪਹਿਲਾਂ ਸੀਗਾ। ਹਰ ਅਖਬਾਰ ਦੇ ਕੋਨੇ ਉੱਤੇ ਹਰ ਰੋਜ਼ ਪੰਜਾਬ ਦੇ ਕਿਸੇ ਨਾ ਕਿਸੇ ਕੋਨੇ 'ਚ ਦੋ ਚਾਰ ਨੌਜਵਾਨਾਂ ਦੇ ਮਰਨ ਦੀ ਖਬਰਾਂ ਲਗਾਤਾਰ ਆ ਰਹੀਆਂ ਔਰ ਪੁਲਿਸ ਦੀ ਮਿਲੀ ਭੁਗਤ ਵੀ ਸਾਹਮਣੇ ਜ਼ਾਹਰ ਨਜ਼ਰ ਆ ਰਹੀ ਹੈ ਜੀ।
ਵੀਹ ਅਪ੍ਰੈਲ ਦੀ ਮੀਟਿੰਗ ਨੂੰ ਲੈ ਕੇ ਕਿੱਦਾਂ ਜਿਹੜਾ ਸੱਦਾ ਦਿੱਤਾ?
ਦੇਖੋ, ਇਹ ਹਰ ਇੱਕ ਪਾਰਟੀ 'ਚ ਇਹ ਪ੍ਰੋਬਲਮ ਆਉਂਦੀ ਹੈ। ਹਰ ਇੱਕ ਪਾਰਟੀ ਜਿਹੜੇ ਬੰਦੇ ਕੰਮ ਕਰਦੇ ਉਹਨਾਂ ਨੂੰ ਆਪਣਾ ਕਲੇਮ ਕਰਨ ਦਾ ਅਧਿਕਾਰ ਆ, ਉਹਨਾਂ ਨੇ ਕਲੇਮ ਕੀਤਾ ਹੈਗਾ। ਹਾਈ ਕਮਾਂਡ ਨੇ ਦੇਖਣਾ ਕਿ ਕਿਸੇ ਮੌਕਾ ਵਿਸ਼ੇਸ਼ ਤੇ ਕਿਹੜਾ ਜਿਹੜਾ ਬੰਦਾ ਹੈਗਾ ਉਹ ਸਹੀ ਨੁਮਾਇੰਦਗੀ ਕਰ ਸਕਦਾ ਹੈਗਾ, ਉਹਨਾਂ ਨੇ ਮੈਨੂੰ ਚੁਣਿਆ ਹੈਗਾ। ਮੇਰਾ ਨਹੀਂ ਖਿਆਲ ਕਿ ਜਿਸ ਬੰਦੇ ਦਿਲ 'ਚ ਕਾਂਗਰਸ ਧੜਕਦੀ ਹੈ, ਜਿਸ ਬੰਦੇ ਦਿਲ ਜਮਹੂਰੀਅਤ ਧੜਕਦੀ ਹੈ, ਜਿਸ ਬੰਦੇ ਦਿਲ ਦੇਸ਼ ਦਾ ਧਰਮ ਨਿਰਪੱਖ ਚਰਿੱਤਰ ਧੜਕਦਾ, ਜਿਸ ਦੇਸ਼ ਦੇ ਜਿਸ ਬੰਦੇ ਦਿਲ ਵਿੱਚ ਸੰਵਿਧਾਨ ਧੜਕਦਾ ਹੈਗਾ, ਉਹ ਕਦੇ ਵੀ congress party ਦੇ ਅਸੂਲਾਂ ਦੇ ਉਲਟ ਜਾ ਕੇ ਭੁਗਤੂਗਾ ਜਾਂ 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 ਵਿਰੋਧੀ ਪੱਖ ਦਾ ਪੱਖ ਵਜੂਬਾ। ਸਰਕਾਰ ਵਿੱਚ ਭ੍ਰਿਸ਼ਟਾਚਾਰ ਦਾ ਬੋਲਬਾਲਾ ਜਿਉਂਦੇ ਤੋਂ ਕੰਮ ਹੈ। ਜਿਵੇਂ ਪਹਿਲੀਆਂ ਸਰਕਾਰਾਂ ਬਾਰੇ ਚਰਚਾ ਸੀਗੀ, ਜਿਹੜੇ ਸਾਫ਼ ਪ੍ਰਸ਼ਾਸਨ ਦੇਣ ਦੀ, ਇਮਾਨਦਾਰ ਸਰਕਾਰ ਦੀ ਗੱਲ ਕਰਦੇ ਸੀਗੇ, ਥੱਲਿਓਂ ਚੱਲਣ ਦੀ ਸਰਕਾਰ ਦੀ ਗੱਲ ਕਰਦੇ, ਅੱਜ ਪੂਰੀ ਅਫਸਰਸ਼ਾਹੀ ਹਾਵੀ ਹੈਗੀ ਹੈ, ਅੱਜ ਪੂਰਾ ਹਾਈ ਕਮਾਂਡ ਕਲਚਰ ਹੈਗਾ, ਅੱਜ ਪੂਰਾ ਵੀਆਈਪੀ ਕਲਚਰ ਹੈ। ਉਹ ਸਾਰੀਆਂ ਗੱਲਾਂ ਜਿਹਨਾਂ ਕਰਕੇ ਪੰਜਾਬ ਦੇ ਲੋਕਾਂ ਨੂੰ ਭਰਮਾਇਆ ਗਿਆ ਸੀ, ਸਾਰੀਆਂ ਝੂਠੀਆਂ ਸਾਬਤ ਹੋਈਆਂ, ਪੰਜਾਬ ਨੂੰ ਧੋਖਾ ਦਿੱਤਾ ਗਿਆ, ਪੰਜਾਬ ਦੇ ਲੋਕ ਮਾਰ ਖਾ ਗਏ ਹੈਗੇ, ਅੱਜ ਨਤੀਜੇ ਭੁਗਤ ਰਹੇ। ਐਲਾਨੀਆ ਤੌਰ ਤੇ ਇਹਨਾਂ ਦੇ ਕਈ ਐਮਪੀ ਕਹਿ ਚੁੱਕੇ ਆ ਕਿ ਇਸ ਜਿਹੜੀ ਜੇ ਦੁਬਾਰਾ ਭਾਜਪਾ ਸੱਤਾ ਚ ਆਉਂਦੀ ਹੈ, ਜਿਵੇਂ ਪਹਿਲਾਂ ਧਾਰਾ ਤਿੰਨ ਸੌ ਸੱਤਰ ਜਾਂ ਕਾਮਨ ਸਿਵਲ ਕੋਡ ਜਾਂ ਰਾਮ ਮੰਦਿਰ ਦੀ ਗੱਲ ਕਰਦੇ ਸੀਗੇ, ਇਸ ਬਾਰੇ ਸੰਵਿਧਾਨ ਬਦਲਣ ਦੀ ਗੱਲ ਕਰਦੇ ਆ, ਜਿਹੜਾ ਕਿ ਮੁਲਕ ਵਾਸਤੇ ਬਹੁਤ ਘਾਤਕ ਹੈਗਾ ਜੀ।
ਗੱਲ ਇਹ ਆ ਵੀ ਬਿਲਕੁਲ ਕੋਈ ਵਿਰੋਧ ਨਹੀਂ ਹੋ ਰਿਹਾ, ਕਾਂਗਰਸ ਸਾਰੀ ਇਕਜੁੱਟ ਆ। ਜੇ ਕੋਈ ਵੀਹ ਤਰੀਕ ਦੀ ਤੁਸੀਂ ਗੱਲ ਕੀਤੀ ਆ, ਸਰਦਾਰ ਲਾਲ ਸਿੰਘ ਸਾਡੇ ਕਾਂਗਰਸ ਪਾਰਟੀ ਦੇ ਬਹੁਤ ਹੀ ਵੱਡੇ ਸੀਨੀਅਰ ਨੇਤਾ ਨੇ। ਉਹਨਾਂ ਨੇ ਹਮੇਸ਼ਾ ਹੀ ਚਾਹੇ ਕੋਈ ਵੀ ਗਰੁੱਪ ਦਾ ਪ੍ਰਧਾਨ ਬਣਿਆ ਕਾਂਗਰਸ ਦਾ, ਉਹਦਾ ਝੰਡਾ ਚੱਕ ਕੇ ਉਹ ਉਹਨਾਂ ਨੇ ਹਮੇਸ਼ਾ ਆਵਾਜ਼ ਬੁਲੰਦ ਕੀਤੀ ਆ ਕਾਂਗਰਸ ਦੀ। ਸਾਡੇ ਪੰਜਾਬ ਦੇ ਪ੍ਰਧਾਨ ਵੀ ਰਹੇ ਨੇ ਉਹ, ਬਹੁਤ ਵਾਰ ਪੰਦਰਾਂ ਸੋਲਾਂ ਵਾਰ ਕੈਬਨਿਟ ਦੇ ਵਿੱਚ ਰਹੇ ਨੇ। ਹਰਦਿਆਲ ਜੀ, ਮਦਨ ਲਾਲ ਜੀ ਸਾਡੀ ਬਹੁਤ ਹੀ ਸਿਆਣੇ ਸੁਲਝੇ ਹੋਏ ਨੇ। ਕਾਂਗਰਸ ਪਾਰਟੀ ਦੇ ਹੱਕ ਦੇ ਵਿੱਚ ਵੀਹ ਤਰੀਕ ਨੂੰ ਫੈਸਲਾ ਕਰ ਸਾਰੇ ਇਕੱਠੇ ਹੋ ਕੇ ਚੱਲਣਗੇ, ਬਿਲਕੁਲ ਚੱਲਣਗੇ।
ਤੁਹਾਡੀ ਤੁਹਾਡੀ
ਨਹੀਂ ਨਹੀਂ ਨਹੀਂ, ਕੋਈ ਇਹੀ ਜੀ ਗੱਲ ਨਹੀਂ ਹੈ। ਮਾੜੇ ਮੋਟੇ ਗਿਲੇ ਸ਼ਿਕਵੇ ਹੁੰਦੇ ਨੇ, ਉਹ ਬੈਠ ਕੇ ਉਹ ਦੂਰ ਹੋ ਜਾਂਦੇ ਨੇ। ਪਰ ਸਾਡੇ ਰਾਹੁਲ ਗਾਂਧੀ ਜੀ ਨੇ, ਖੜਗੇ ਸਾਹਿਬ, ਸੋਨੀਆ ਜੀ ਨੇ, ਸਾਡੇ ਦਵਿੰਦਰ ਯਾਦਵ ਨੇ ਇੰਚਾਰਜ ਨੇ ਪੰਜਾਬ ਮਾਮਲਿਆਂ ਦੇ, ਰਾਜਾ ਵੜਿੰਗ ਜੀ, ਪ੍ਰਤਾਪ ਸਿੰਘ ਬਾਜਵਾ ਜੀ, ਸਾਰਿਆਂ ਦੀ ਰਾਏ ਦੇ ਨਾਲ dr dharamvir gandhi ਨੂੰ ਟਿਕਟ ਦਿੱਤੀ ਗਿਆ। ਕੋਈ ਇਹੀ ਜਿਹੀ ਗੱਲ ਨਹੀਂ, ਸਾਰੀ ਕਾਂਗਰਸ ਇਕਜੁੱਟ ਆ। ਮੈਂ ਬਤੌਰ ਪ੍ਰਧਾਨ ਹੋਣ ਦੇ ਨਾਤੇ ਇਹ ਜ਼ਿੰਮੇਵਾਰੀਆਂ ਕਹਿਣਾ, ਸਾਰੀ ਕਾਂਗਰਸ ਪਾਰਟੀ ਜਿਹੜੀ ਇਕਜੁੱਟ ਹੋ ਕੇ ਚੱਲੂ ਤੇ ਕਾਂਗਰਸ ਦੀ ਝੋਲੀ 'ਚ ਅਸੀਂ ਸੀਟ ਪਾਵਾਂਗੇ।